ਪਿਛਲੀ ਵੀਡੀਓਜ਼ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸਜਾਏ ਜਾਂਦੇ ਜਲੌ ਦੇ ਵਿੱਚ ਜਿਹੜੀਆਂ ਅਨਮੋਲ ਤੇ ਇਤਿਹਾਸਕ ਵਸਤੂਆਂ ਸਜਾਈਆਂ ਜਾਂਦੀਆਂ ਹਨ, ਉਸ ਦੇ ਬਾਰੇ ਆਪ ਜੀ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਜਿਵੇਂ ਆਪਾਂ ਨੇ ਜਾਣਿਆ ਸੀ, 1923 ਦੀ ਕਾਰ ਸੇਵਾ ਦੇ ਵੇਲੇ ਪੰਜ ਕਹੀਆਂ ਸੋਨੇ ਦੀਆਂ ਬਣਵਾਈਆਂ ਗਈਆਂ ਸਨ। 1973 ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਵੱਲੋਂ ਇੱਕ ਸੋਨੇ ਦੀ ਕਹੀ ਦਿੱਤੀ ਗਈ ਸੀ। ਜਿਹੜੀਆਂ 1923 ਦੇ ਵਿੱਚ ਪੰਜ ਕਹੀਆਂ ਸੋਨੇ ਦੀਆਂ ਸਨ, ਉਹਨਾਂ ਦਾ ਜਿਵੇਂ ਆਪਾਂ ਨੇ ਜਾਣਿਆ ਸੀ ਵੀ ਫਲਾ ਫਾਲਾ ਜਿਹੜਾ ਉਹਦਾ ਸੋਨੇ ਦਾ ਸੀ, ਉਹਦਾ ਜਿਹੜਾ ਦਸਤਾ ਸੀ ਉਹ ਚਾਂਦੀ ਦਾ ਸੀ। ਉਹਨਾਂ ਦੇ ਨਾਲ ਪੰਜ ਤਸਲੇ ਜਿਹੜੇ ਚਾਂਦੀ ਦੇ ਤਿਆਰ ਕੀਤੇ ਗਏ ਸੀ। ਇਸ ਟਾਈਮ ਉਹਨਾਂ ਨੂੰ ਆਪਾਂ ਤਸਲੇ ਜਾਂ ਬਾਟੇ ਕਿਹਾ ਜਾਂਦਾ ਹੈ। ਉਹ ਜਿਹੜੇ ਜਲੌ ਦੇ ਵਿੱਚ ਸਜਾਏ ਜਾਂਦੇ ਹਨ ਚਾਂਦੀ ਦੇ ਬਾਟੇ, ਉਹਨਾਂ ਦੀ ਗਿਣਤੀ 16 ਹੈ। 16 ਬਾਟੇ ਚਾਂਦੀ ਦੇ ਨੇ, ਜਿਹੜੇ ਵੱਖ-ਵੱਖ ਸਾਲਾਂ ਦੇ ਵਿੱਚ ਹੋਈ ਕਾਰ ਸੇਵਾ ਦੇ ਵੇਲੇ ਤਿਆਰ ਕੀਤੇ ਗਏ ਸਨ। ਇੰਜ ਜਦੋਂ ਪਹਿਲੇ ਪੰਜ ਪਿਆਰਿਆਂ ਨੇ ਰਸਮੀ ਤੌਰ ਤੇ ਇਸ ਕਾਰ ਸੇਵਾ ਦਾ ਉਦਘਾਟਨ ਕੀਤਾ ਸੀ, ਉਦੋਂ ਸੋਨੇ ਦੀਆਂ ਕਹੀਆਂ ਦੇ ਨਾਲ ਗਾਦ ਤੇ ਮਿੱਟੀ ਪੁੱਟ ਕੇ ਇਹਨਾਂ ਚਾਂਦੀ ਦੇ ਬਾਟਿਆਂ ਦੇ ਵਿੱਚ ਪਾ ਕੇ ਪੰਜ ਪਿਆਰਿਆਂ ਨੇ ਸਰੋਵਰ ਦੇ ਵਿੱਚੋਂ ਬਾਹਰ ਕੱਢ ਕੇ ਇਸ ਦੀ ਕਾਰ ਸੇਵਾ ਦੀ ਆਰੰਭਤਾ ਕੀਤੀ ਗਈ ਸੀ। ਇਸ ਤਰ੍ਹਾਂ ਕਹੀਆਂ ਤੇ 16 ਬਾਟੇ ਚਾਂਦੀ ਦੇ ਹਨ। ਇਸ ਦੇ ਨਾਲ ਜਿਹੜੀ ਅੱਜ ਮੈਂ ਆਪ ਜੀ ਨੂੰ ਵਿਸ਼ੇਸ਼ ਜਾਣਕਾਰੀ ਦੇਣ ਜਾ ਰਿਹਾ ਹਾਂ, ਉਹ ਹੈ ਇਸ ਜਲੌ ਦੇ ਵਿੱਚ ਸਜਾਈ ਜਾਂਦੀ ਚੰਦਨ ਦੀ ਚੌਰ ਕਹੀ ਜਾਂਦੀ ਹੈ। ਉਹਦਾ ਵੀ ਬੜਾ ਅਦਭੁਤ ਜਿਹਾ ਇਤਿਹਾਸਕ ਪਿਛੋਕੜ ਹੈ। ਹਾਜੀ ਮੁਹੰਮਦ ਮਸਕੀਨ ਨੇ ਇਹ ਜਿਹੜੀ ਚੌਰ ਸੀ, ਇਹ ਭੇਟ ਕੀਤੀ ਸੀ। ਹਾਜੀ ਮੁਹੰਮਦ ਮਸਕੀਨ ਮੱਕੇ ਮਦੀਨੇ ਦੇ ਵਿੱਚ 50 ਸਾਲ ਆਪਣੀ ਜ਼ਿੰਦਗੀ ਦੇ ਉਹਨੇ ਬਸਰ ਕੀਤੇ। ਉੱਥੋਂ ਜਦੋਂ ਉਹ ਤੁਰ ਕੇ ਇਸ ਵੱਲ ਨੂੰ ਆਇਆ, ਭਾਰਤ ਵੱਲ ਨੂੰ ਆਇਆ, ਤਾਂ ਉਹ ਉੱਥੋਂ ਇੱਕ ਬਹੁਤ ਹੀ ਸ਼ਾਨਦਾਰ ਖੂਬਸੂਰਤ ਉਸ ਨੇ ਚੌਰ ਸਾਹਿਬ ਤਿਆਰ ਕਰਕੇ ਉਹ ਇੱਧਰ ਨੂੰ ਆਇਆ। ਉਸ ਚੌਰ ਦਾ ਵੇਰਵਾ ਤੇ ਉਸ ਹਾਜੀ ਮੁਹੰਮਦ ਮਸਕੀਨ ਦੀ ਸਰਧਾ ਦਾ ਵੇਰਵਾ ਆਪਾਂ ਨੂੰ ਇਸ ਤਰ੍ਹਾਂ ਮਿਲਦਾ ਹੈ ਵੀ ਉਸ ਨੇ 9 ਮਣ ਤੇ 14 ਸੇਰ ਦਾ ਚੰਦਨ ਲਿਆ। ਫਿਰ ਉਸ ਚੰਦਨ ਦੀਆਂ 5 ਸਾਲ 7 ਮਹੀਨੇ ਲਗਾ ਕੇ ਇਹ ਚੌਰ ਬਣਾਈ ਚੰਦਨ ਤੋਂ, ਤੇ ਉਸ ਚੰਦਨ ਨੂੰ ਆਪਣੇ ਹੱਥੀਂ ਤਿਆਰ ਕੀਤਾ ਤੇ ਇਸ ਦੀਆਂ ਜਿਹੜੀਆਂ ਸਿਰ ਦੇ ਵਾਲ ਵਰਗੀਆਂ ਬਰੀਕ ਤਾਰਾਂ ਸਨ, ਜਿਨ੍ਹਾਂ ਦੀ ਗਿਣਤੀ 1,45,000 ਹੈ। 1,45,000 ਚੰਦਨ ਦੀਆਂ ਤਾਰਾਂ ਦੇ ਨਾਲ ਹਾਜੀ ਮੁਹੰਮਦ ਮਸਕੀਨ ਨੇ ਇਹ ਚੌਰ ਸਾਹਿਬ ਤਿਆਰ ਕੀਤਾ।
ਤੇ ਇਹ ਕਿਸੇ ਯੋਗ ਵਿਅਕਤੀ ਨੂੰ ਭੇਟ ਕਰਨਾ ਚਾਹੁੰਦਾ ਸੀ। ਇਸ ਦਾ ਸੰਪਰਕ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਹੀਰਾ ਸਿੰਘ ਦੇ ਨਾਲ ਹੋਇਆ ਤੇ ਹੀਰਾ ਸਿੰਘ ਦੇ ਜੀਵਨ ਤੇ ਉਸ ਦੇ ਕੀਰਤਨ ਤੋਂ ਇਹ ਬਹੁਤ ਪ੍ਰਭਾਵਿਤ ਹੋਇਆ। ਇਸ ਨੇ ਚੌਰ ਭੇਟ ਕਰਨ ਦੀ ਜਦੋਂ ਇੱਛਾ ਪ੍ਰਗਟ ਕੀਤੀ ਤਾਂ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਨੇ ਕਿਹਾ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਵੱਧ ਕੇ ਕੋਈ ਹੋਰ ਢੁਕਵੀਂ ਥਾਂ ਨਹੀਂ, ਤੂੰ ਇਸ ਚੌਰ ਨੂੰ ਸ੍ਰੀ ਦਰਬਾਰ ਸਾਹਿਬ ਜਾ ਕੇ ਭੇਟ ਕਰ ਸਕਦਾ। ਉਹ 31 ਦਸੰਬਰ 1925 ਈਸਵੀ ਨੂੰ, ਅੱਜ ਤੋਂ 100 ਸਾਲ ਪਹਿਲਾਂ, ਸ੍ਰੀ ਦਰਬਾਰ ਸਾਹਿਬ ਇਹ ਚੌਰ ਭੇਟ ਕਰਨ ਦੇ ਲਈ ਆਇਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਵਿਹੜੇ ਦੇ ਵਿੱਚ ਬੜਾ ਭਾਰੀ ਸੰਗਤਾਂ ਦਾ ਇਕੱਠ ਸੀ, ਜਿੱਥੇ ਇਹ ਚੌਰ ਭੇਟ ਕੀਤੀ ਗਈ ਤੇ ਦਰਸ਼ਨ ਸਮੁੱਚੀ ਸੰਗਤ ਨੂੰ ਕਰਵਾਏ ਗਏ ਸਨ। ਤੇ ਇਸ ਅਨਮੋਲ, ਕੀਮਤੀ ਤੇ ਸ਼ਰਧਾ ਦੇ ਨਾਲ ਜਿਹਦੇ ਹਰ ਇੱਕ ਤਾਰ ਦੇ ਵਿੱਚ ਭਾਵਨਾ ਗੁੰਦੀ ਗਈ ਸੀ, ਇਹ ਹਾਜੀ ਮੁਹੰਮਦ ਮਸਕੀਨ ਨੇ ਭੇਟ ਕੀਤੀ ਸੀ। ਤੇ ਫਿਰ ਗੁਰੂ ਘਰ ਦੇ ਵੱਲੋਂ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵੱਲੋਂ ਵੀ ਹਾਜੀ ਮੁਹੰਮਦ ਮਸਕੀਨ ਦਾ ਢੁਕਵਾਂ ਸਤਿਕਾਰ ਕੀਤਾ ਗਿਆ। ਸ੍ਰੀ ਦਰਬਾਰ ਸਾਹਿਬ ਦੇ ਵੱਲੋਂ ਹਾਜੀ ਮੁਹੰਮਦ ਮਸਕੀਨ ਨੂੰ 101 ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ ਗਈਆਂ ਤੇ ਉਹਨਾਂ ਨੂੰ ਇੱਕ ਗਰਮ ਧੁੱਸਾ ਤੇ ਇੱਕ ਬਨਾਰਸੀ ਰੇਸ਼ਮੀ ਦੁਪੱਟਾ ਵੀ ਉਹਨਾਂ ਨੂੰ ਦਿੱਤਾ ਗਿਆ ਤੇ ਇੱਕ ਖੱਦਰ ਦਾ ਪੀਲਾ ਪਰਨਾ, ਜਿਹਨੂੰ ਆਪਾਂ ਸਿਰੋਪਾਉ ਸਤਿਕਾਰ ਵਜੋਂ ਕਹਿੰਦੇ ਆ, ਉਹ ਵੀ ਇਸ ਹਾਜੀ ਮੁਹੰਮਦ ਮਸਕੀਨ ਨੂੰ ਦਿੱਤਾ ਗਿਆ। ਇਹ ਹੈ ਇਸ ਚੌਰ ਦੀ ਜਿਹੜੀ ਜਲੌ ਦੇ ਵਿੱਚ ਜਿਹਨੂੰ ਚੰਦਨ ਦੀ ਚੌਰ ਕਿਹਾ ਜਾਂਦਾ ਹੈ, ਉਸ ਦਾ ਇਤਿਹਾਸਕ ਪਿਛੋਕੜ ਇਹ ਹੈ ਵੀ ਇਹਨੂੰ ਮੱਕੇ ਮਦੀਨੇ ਦੇ ਹਾਜੀ ਮੁਹੰਮਦ ਮਸਕੀਨ ਨੇ 31 ਦਸੰਬਰ 1925 ਨੂੰ ਸ੍ਰੀ ਦਰਬਾਰ ਸਾਹਿਬ ਭੇਟ ਕੀਤਾ ਸੀ ਔਰ ਇਸ ਦੀਆਂ 1,45,000 ਚੰਦਨ ਦੀਆਂ ਤਾਰਾਂ ਹਨ। ਲਓ, ਇਹ ਜਲੌ ਦੇ ਵਿੱਚ ਜਿਹੜੀਆਂ ਹੋਰ ਵਸਤੂਆਂ ਸਜਾਈਆਂ ਜਾਂਦੀਆਂ ਹਨ ਤੇ ਉਹਨਾਂ ਦੇ ਮੈਂ ਤੁਹਾਨੂੰ ਆਪ ਜੀ ਨੂੰ ਨਾਂ ਦੱਸ ਕੇ ਤੇ ਉਸ ਦੀ ਤੁਸੀਂ ਸਕਰੀਨ ਦੇ ਉੱਤੇ ਸੂਚੀ ਦੇ ਨਾਮ ਵੀ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਕਿ ਕੁਝ ਜਿਹੜੀਆਂ ਬਹੁਤ ਸਾਰੀਆਂ ਐਸੀਆਂ ਵਸਤੂਆਂ ਹਨ ਜਿਨ੍ਹਾਂ ਦੇ ਬਕਾਇਦਾ ਤੌਰ ਤੇ ਇਤਿਹਾਸ ਉਪਲਬਧ ਨਹੀਂ ਹੋਏ, ਜਿਵੇਂ ਹਾਰ ਸੋਨਾ ਪੌਂਡਾ ਵਾਲਾ, ਹਾਰ ਇੱਕ ਸੋਨੇ ਦਾ ਹੋਰ ਹੈ, ਇੱਕ ਹਾਰ ਸੋਨੇ ਦਾ ਹੋਰ ਹੈ ਜਿਹਦੇ 'ਚ ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਲੱਗੀ ਹੋਈ ਹੈ, ਇੱਕ ਖੰਡਾ ਲੋਹੇ ਦਾ ਜਿਹੜਾ ਦਰਬਾਰ ਸਾਹਿਬ ਦੇ ਜਲੌ 'ਚ ਸਜਾਇਆ ਜਾਂਦਾ ਹੈ। ਇਸ ਤੋਂ ਇਲਾਵਾ ਦੋ ਫੁੱਲਦਾਨ ਨੇ ਜਿਹੜੇ ਸੋਨੇ ਦੇ ਬਣੇ ਹੋਏ ਨੇ, ਇੱਕ ਮੁੰਦਰੀ ਹੈ ਜਿਹੜੀ ਨੀਲਮ ਤੋਂ ਬਣੀ ਹੋਈ ਹੈ।
ਤੇ ਇੱਕ ਮਾਲਾ ਹੈ ਸੁੱਚੇ ਮੋਤੀਆਂ ਦੀ ਹੈ, ਜਿਹੜੀ ਜਲੌ ਦੇ ਵਿੱਚ ਇਹ ਵਸਤੂਆਂ ਸਜਾਈਆਂ ਜਾਂਦੀਆਂ। ਸਾਨੂੰ ਇਹ ਦੇਖਣੀਆਂ ਚਾਹੀਦੀਆਂ, ਸਾਲ 'ਚ 7 ਵਾਰ ਇਹ ਦਿਖਾਈਆਂ ਜਾਂਦੀਆਂ ਹਨ। ਤੇ ਇਸ ਤੋਂ ਇਲਾਵਾ ਇੱਕ ਝਾਲਰ ਹੈ, ਤਿੱਲਾ, ਝਾਲਰ ਤਿੱਲਾ ਹੈ, ਇੱਕ ਹੈ ਉਹ ਸੁਨਹਿਰੀ ਖੰਡਾ ਹੈ, ਨਾਲ ਚੱਕਰੀ ਹੈ। ਤੇ ਜਿਸ ਸਟੈਂਡ ਦੇ ਉੱਤੇ ਇਹ ਸਜਾਇਆ ਗਿਆ ਸੁਨਹਿਰੀ ਖੰਡਾ ਤੇ ਚੱਕਰੀ, ਉਹ ਵੀ ਚਾਂਦੀ ਦੀ ਬਣੀ ਹੋਈ ਹੈ। ਇੱਕ ਗੁਰੂ ਬੰਦ ਹੈ, ਇੱਕ ਹੋਰ ਅਲੱਗ-ਅਲੱਗ ਆਈਟਮਾਂ ਦੇ ਨਾਂ ਨੇ। ਹਾਰ ਸੋਨੇ ਦਾ ਹੈ, ਇੱਕ ਹੋਰ ਹਾਰ ਸੋਨੇ ਦਾ ਹੈ, ਇੱਕ ਚੌਰ ਡੰਡੀ ਹੈ ਸੋਨੇ ਦੀ। ਇਸ ਤਰ੍ਹਾਂ ਮਤਲਬ ਬਹੁਤ ਸਾਰੀਆਂ ਵਸਤੂਆਂ ਜਿਹੜੀਆਂ ਉਸ ਜਲੌ ਦੇ ਵਿੱਚ ਅਨਮੋਲ ਤੇ ਇਤਿਹਾਸਕ ਪਿਛੋਕੜ ਰੱਖਣ ਵਾਲੀਆਂ ਹਨ, ਜਿਹੜੀਆਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਜਾਈਆਂ ਜਾਂਦੀਆਂ ਹਨ। ਬਾਕੀ ਜਿਹੜੀਆਂ ਇਸ ਜਲੌ ਦੇ ਵਿੱਚ ਵਸਤੂਆਂ ਸਜਾਈਆਂ ਜਾਂਦੀਆਂ ਹਨ, ਉਸ ਦੀ ਜਾਣਕਾਰੀ ਆਪਾਂ ਅਗਲੀ ਵੀਡੀਓ ਦੇ ਵਿੱਚ ਲਵਾਂਗੇ।